ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ, ਸੋਚ ਤੇ
ਪਹਿਰਾ ਦਿਆਂਗੇ। ਪਹਿਰਾ ਦਿਆਂਗੇ ਠੋਕ ਕੇ।
ਭੀਮ।
ਜੈ ਭਾਰਤ।
ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੈ ਭੀਮ!
ਜੈ ਭਾਰਤ!
ਜੈ ਭੀਮ!
ਜੈ ਭਾਰਤ!
ਸਾਥੀਓ, ਸਭ ਤੋਂ ਪਹਿਲਾਂ ਅੱਜ ਜਿੰਨੇ ਵੀ ਬਾਬਾ ਸਾਹਿਬ ਅੰਬੇਡਕਰ ਜੀ ਦੇ ਉਪਾਸਕ, ਉਹਨਾਂ ਦੇ ਫਲਸਫੇ ਨੂੰ ਮੰਨਣ ਵਾਲੇ ਜਿੰਨੇ ਵੀ ਲੋਕ ਆ ਔਰ ਸਮੁੱਚੀ ਲੁਕਾਈ ਨੂੰ ਮੇਰੇ ਵੱਲੋਂ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਮੂਲ ਨਿਵਾਸੀ। ਸਾਥੀਓ, ਅੱਜ ਦਾ ਦਿਨ ਮੈਂ ਸਮਝਦਾ ਕਿ ਉਹ ਦਿਨ ਹੈ ਜਿਸ ਦਿਨ ਸਾਡੇ ਰਹਿਬਰ, ਜਿਨ੍ਹਾਂ ਨੇ ਸਾਡੀ ਕਿਸਮਤ ਦਾ ਫੈਸਲਾ ਭਾਰਤੀ ਸੰਵਿਧਾਨ ਨੂੰ ਲਿਖ ਕੇ ਉਹਦੇ ਅੰਦਰ ਬਰਾਬਰਤਾ ਦੇ ਅਧਿਕਾਰ ਦੇ ਕੇ ਤੇ ਸਾਨੂੰ ਬਾਕੀਆਂ ਦੇ ਬਰਾਬਰ ਲਿਆ ਕੇ ਖੜ੍ਹੇ ਕਰ ਦਿੱਤਾ, ਉਹਨਾਂ ਦਾ ਮਹਾਪਰਿਨਿਰਵਾਣ ਦਿਵਸ ਅਸੀਂ ਅੱਜ ਇੱਥੇ ਅੰਬੇਡਕਰ ਚੌਂਕ ਨਜ਼ਦੀਕ ਤਲਵਾੜਾ ਬੱਸ ਸਟੈਂਡ ਉੱਥੇ ਬਾਬਾ ਸਾਹਿਬ ਨੂੰ ਪੁਸ਼ਪਾਂਜਲੀ ਦੇ ਕੇ ਮਨਾ ਰਹੇ ਹਾਂ, ਕਿਉਂਕਿ ਬਾਬਾ ਸਾਹਿਬ ਅਗਰ 10 ਸਾਲ ਹੋਰ ਆਪਣਾ ਜੀਵਨ ਇਸ ਦੁਨੀਆ ਤੇ ਕੱਢ ਦਿੰਦੇ ਤਾਂ ਜਿਹੜੀਆਂ ਊਣਤਾਈਆਂ ਸਮਾਜ ਦੇ ਅੰਦਰ ਅਜੇ ਵੀ ਵਿਆਪਤ ਹੈਗੀਆਂ, ਉਹ ਊਣਤਾਈਆਂ ਬਿਲਕੁਲ ਖਤਮ ਹੋ ਜਾਣੀਆਂ ਸੀ। ਔਰ ਅਸੀਂ ਲੋਕ ਜਿਹੜੇ ਅੱਜ ਵੀ ਵਰਗੀਕਰਨ ਦਾ ਸ਼ਿਕਾਰ ਹਾਂ, ਅਸੀਂ ਉਸ ਵਰਗੀਕਰਨ ਦਾ ਸ਼ਿਕਾਰ ਨਹੀਂ ਸੀ ਹੋਣਾ। ਸਾਥੀਓ, ਬਾਬਾ ਸਾਹਿਬ ਅੰਬੇਡਕਰ ਜੀ ਨੇ ਸਾਡੇ ਲਈ ਜੋ ਕੀਤਾ, ਇਸ ਦੇਸ਼ ਲਈ ਜੋ ਕੀਤਾ, ਵਿਸ਼ਵ ਵਾਸਤੇ ਜੋ ਕੀਤਾ, ਉਹ ਮੈਂ ਸਮਝਦਾ ਕਿ ਇੱਕ ਬਹੁਤ ਵੱਡੀ ਮਿਸਾਲ ਹੈ। ਤੇ ਜਿੱਥੇ ਅਮਰੀਕਾ ਵਰਗੇ ਦੇਸ਼ ਕਹਿੰਦੇ ਆ ਕਿ ਜੇ ਬਾਬਾ ਸਾਹਿਬ ਅੰਬੇਡਕਰ ਜੀ ਸਾਡੀ ਧਰਤੀ ਤੇ ਪੈਦਾ ਹੋਏ ਹੁੰਦੇ ਤਾਂ ਜਿੱਦਾਂ ਭਾਰਤੀ ਲੋਕ ਸੂਰਜ ਦੀ ਸੇਵਾ ਕਰਦੇ ਆ, ਉਪਾਸਨਾ ਕਰਦੇ ਆ, ਉਸੇ ਤਰ੍ਹਾਂ ਅਸੀਂ ਬਾਬਾ ਸਾਹਿਬ ਨੂੰ ਪੂਜਦੇ। ਇਹ ਅਮਰੀਕਾ ਵਰਗੇ ਦੇਸ਼ਾਂ ਦਾ ਵਰਜਨ ਆ।
ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ!
ਅੱਜ ਮੈਂ ਸਮੂਹ ਜਥੇਬੰਦੀਆਂ, ਸਾਡੀਆਂ ਅੰਬੇਡਕਰੀ ਜਥੇਬੰਦੀਆਂ, ਰਵਿਦਾਸੀਆ ਜਥੇਬੰਦੀਆਂ, ਵਾਲਮੀਕਨ ਜਥੇਬੰਦੀਆਂ ਔਰ ਸਾਡੇ ਮਹਾਸ਼ਾ ਮਹਾਸਭਾ, ਉਹਨਾਂ ਦੇ ਸਾਥੀ, ਮੈਂ ਸਾਰਿਆਂ ਦਾ ਅਤੀ ਧੰਨਵਾਦ ਕਰਦਾ ਕਿ ਸਾਡੇ ਵੀਰ ਗੁਰਮੀਤ ਜੀ ਨੇ ਅਸੀਂ ਬੇਨਤੀ ਲਾਈ ਸੀ ਕਿ ਤੁਸੀਂ ਇੱਕ ਮੈਸੇਜ ਲਾ ਦਿਓ। ਮੈਸੇਜ ਪੜ੍ਹ ਕੇ ਸਾਰੇ ਸਾਥੀ ਆ ਗਏ ਆ ਤੇ ਖੁਸ਼ੀ ਇਸ ਗੱਲ ਦੀ ਹੋਈ ਆ ਵੀ ਸਾਥੀ ਵੱਡੀ ਸੰਖਿਆ ਦੇ ਵਿੱਚ ਇਕੱਠੇ ਹੋਏ ਆ ਔਰ ਇਹ ਹੀ ਸਾਡੇ ਅੰਦਰ ਭਾਵਨਾ ਹੋਣੀ ਚਾਹੀਦੀ ਆ ਔਰ ਇਹੀ ਸਾਡੇ ਅੰਦਰ ਜਜ਼ਬਾ ਚਾਹੀਦਾ ਕਿ ਅਗਰ ਅੱਜ ਸਾਡੇ ਅੰਦਰ ਇਕੱਠਤਾ ਨਾ ਹੋਈ ਤਾਂ ਫੇਰ ਸਾਡੀ ਜਿਹੜੀ ਦਸ਼ਾ ਪਹਿਲਾਂ ਆ, ਇਹ ਦੇਸ਼ ਜਿਹੜਾ ਆ, ਜਿਹੜੇ ਲੋਕ ਸੈਂਟਰ ਨੂੰ ਚਲਾ ਰਹੇ ਆ, ਉਹ ਲੋਕਾਂ ਦੀ ਇਹ ਨੀਅਤ ਆ ਕਿ ਜਿੱਥੋਂ ਇਹ ਲੋਕ ਉੱਠੇ ਸੀ, ਅਸੀਂ ਉਸੇ ਜਗ੍ਹਾ ਤੇ ਪਹੁੰਚਾਉਣੇ ਆ। ਪਰ ਮੈਂ ਉਹਨਾਂ ਲੋਕਾਂ ਨੂੰ ਚੇਤਾਵਨੀ ਦਿੰਦਾ ਕਿ ਤੁਹਾਡੀ ਸੋਚ ਜਿਹੜੀ ਆ, ਉਹ ਕਦੇ ਵੀ ਇੱਦਾਂ ਦੀ ਸੌੜੀ ਸੋਚ ਜਿਹੜੀ ਆ, ਉਹ ਪੂਰੀ ਨਹੀਂ ਹੋ ਸਕਦੀ। ਅੱਜ ਮੇਰੇ ਲੋਕ, ਅੱਜ ਮੇਰੇ ਸਮਾਜ ਦੇ ਲੋਕ, ਮੇਰੇ ਭਰਾ, ਉਹ ਜਾਗਦੇ ਆ, ਆਪਣੇ ਹੱਕਾਂ ਨੂੰ ਜਾਣਦੇ ਆ। ਇਸ ਕਰਕੇ ਆਓ, ਬਾਬਾ ਸਾਹਿਬ ਦੇ ਫਲਸਫੇ ਨੂੰ ਪਹਿਲਾਂ ਪੜ੍ਹੀਏ, ਪੜ੍ਹ ਕੇ ਤੇ ਫੇਰ ਉਹ 'ਤੇ ਚਿੰਤਨ ਕਰੋ ਕਿ ਉਹਨਾਂ ਨੇ ਆਪਣਾ ਇੱਕ ਇੱਕ ਪਲ ਕਿਹੜੇ ਹਾਲਾਤਾਂ ਦੇ ਅੰਦਰ ਗੁਜ਼ਾਰਿਆ ਤੇ ਸਾਨੂੰ ਅੱਜ ਵਧੀਆ ਫਿਜ਼ਾਵਾਂ ਜਿਹੜੀਆਂ ਉਹ ਪ੍ਰਦਾਨ ਕੀਤੀਆਂ। ਸੋ ਮੈਂ ਆਪਣੇ ਵੱਲੋਂ ਅੱਜ ਕਮਲ ਖੋਸਲਾ, ਪ੍ਰਧਾਨ, doctor BR. Ambedkar welfare mission Punjab, ਮੈਂ ਆਪਣੇ ਵੱਲੋਂ ਸ਼ਰਧਾ ਦੇ ਫੁੱਲ ਬਾਬਾ ਸਾਹਿਬ ਜੀ ਦੇ ਚਰਨਾਂ 'ਚ ਭੇਂਟ ਕਰਦਾ ਤੇ ਮੈਨੂੰ ਉਮੀਦ ਆ ਕਿ ਮੇਰੇ ਸਾਥੀ ਇਸੇ ਤਰ੍ਹਾਂ ਇੱਕ ਮੈਸੇਜ ਵੀ ਜਦੋਂ ਲੱਗੇ, ਉਹ ਪੜ੍ਹ ਕੇ ਤੇ ਸਾਰੇ ਇਕੱਠੇ ਹੋਇਆ ਕਰੋ। ਜਿੰਨੇ ਵੀ ਬਾਬਾ ਸਾਹਿਬ ਦੇ ਦਿਨ ਆ, ਆਪਾਂ ਉਹਨਾਂ ਨੂੰ ਸ਼ਿੱਦਤ ਦੇ ਨਾਲ ਮਨਾਇਆ ਕਰੀਏ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਮੂਲ ਨਿਵਾਸੀ।
ਜੈ ਭੀਮ, ਜੈ ਭਾਰਤ। ਜੈ ਭਾਰਤ। ਅੱਜ ਅਸੀਂ ਸਾਰੇ ਹੀ ਡਾਕਟਰ BR. Ambedkar, ਜੋ ਕਿ ਸਮਾਜ ਸੁਧਾਰਕ, ਸੰਵਿਧਾਨ ਰਚੇਤਾ ਤੇ ਨਾਰੀ ਜਾਤੀ ਦੇ ਮੁਕਤੀਦਾਤਾ, ਜਿਹਦੀ ਅੱਜ ਪੁੰਨਯ ਤਿਥੀ ਤੇ ਆਪਾਂ ਇਕੱਠੇ ਹੋਏ ਹਾਂ, ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕੀਤੇ ਹੈ। ਮੈਂ ਬਸ ਇਹੀ ਆਪਣੇ ਸਮਾਜ ਨੂੰ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਸਾਰੇ ਇਕੱਠੇ ਰਹੋ, ਕਿਉਂਕਿ ਇਕੱਠੇ ਰਹੋਗੇ ਤਾਂ ਤੁਹਾਨੂੰ ਕੋਈ ਤੋੜ ਨਹੀਂ ਸਕਦਾ। ਤੇ ਸੰਵਿਧਾਨ ਨੂੰ ਬਚਾਉਣਾ ਹੈ ਤਾਂ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ ਆ। ਜੈ ਭੀਮ, ਜੈ ਭਾਰਤ।